ਤੁਸੀਂ ਸੁਣ ਰਹੇ ਹੋ ਕਿਤਾਬ tuhade Avchetan Man di Shakti, ਲੇਖਕ ਡਾਕਟਰ Joseph Murphy. ਤੇਰ੍ਹਵੇਂ ਭਾਗ ਵਿੱਚ ਸੁਣੋ ਤੁਹਾਡਾ ਅਵਚੇਤਨ ਅਤੇ ਨੀਂਦਰ ਦੇ ਚਮਤਕਾਰ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹਰ ਚੌਵੀ ਘੰਟੇ ਵਿੱਚੋਂ ਅੱਠ ਘੰਟੇ ਭਾਵ ਆਪਣੀ ਇੱਕ ਤਿਹਾਈ ਜ਼ਿੰਦਗੀ ਸੌਣ ਵਿੱਚ ਬਤੀਤ ਕਰਦੇ ਹੋ। ਇਹ ਜੀਵਨ ਦਾ ਅਟੁੱਟ ਨਿਯਮ ਹੈ। ਨੀਂਦਰ ਇੱਕ ਦੈਵੀ ਨਿਯਮ ਹੈ ਅਤੇ ਸਾਡੀ ਕਈ ਸਮੱਸਿਆਵਾਂ ਦੇ ਜਵਾਬ ਸਾਨੂੰ ਡੂੰਘੀ ਨੀਂਦਰ 'ਚ ਮਿਲਦੇ ਹਨ। ਕਈ ਲੋਕ ਇਸ ਸਿਧਾਂਤ ਦਾ ਸਮਰਥਨ ਕਰਦੇ ਹਨ ਕਿ ਤੁਸੀਂ ਦਿਨ ਵਿੱਚ ਥੱਕ ਜਾਂਦੇ ਹੋ, ਇਸ ਲਈ ਤੁਸੀਂ ਸਰੀਰ ਨੂੰ ਆਰਾਮ ਦੇਣ ਦੇ ਲਈ ਸੌਂਦੇ ਹੋ ਤੇ ਸੌਂਦੇ ਸਮੇਂ ਸਰੀਰ ਵਿੱਚ ਮੁਰੰਮਤ ਦੀ ਪ੍ਰਕਿਰਿਆ ਚੱਲਦੀ ਹੈ। ਇਹ ਬਹੁਤ ਵੱਡੀ ਗਲਤਫਹਿਮੀ ਹੈ। ਨੀਂਦਰ ਵਿੱਚ ਸਰੀਰ ਕਦੇ ਆਰਾਮ ਨਹੀਂ ਕਰਦਾ ਹੈ। ਸੌਣ ਸਮੇਂ ਵੀ ਤੁਹਾਡਾ ਦਿਲ, ਫੇਫੜੇ ਤੇ ਸਾਰੇ ਮਹੱਤਵਪੂਰਨ ਅੰਗ ਕੰਮ ਕਰਦੇ ਰਹਿੰਦੇ ਹਨ। ਜੇਕਰ ਤੁਸੀਂ ਸੌਣ ਤੋਂ ਪਹਿਲਾਂ ਖਾਂਦੇ ਹੋ ਤਾਂ ਖਾਣਾ ਪਚ ਜਾਂਦਾ ਹੈ ਤੇ ਪੌਸ਼ਟਿਕ ਪਦਾਰਥ ਸਾਰੇ ਅੰਗਾਂ ਤੱਕ ਪਹੁੰਚ ਜਾਂਦੇ ਹਨ। ਤੁਹਾਡੀ ਚਮੜੀ ਪਸੀਨਾ ਉਤਪੰਨ ਕਰਦੀ ਹੈ। ਤੁਹਾਡੇ ਨਹੁੰ ਤੇ ਕੇਸ਼ ਵੱਧਦੇ ਰਹਿੰਦੇ ਹਨ। ਇਸ ਤਰ੍ਹਾਂ ਨਾਲ ਤੁਹਾਡਾ ਅਵਚੇਤਨ ਮਨ ਕਦੇ ਨਹੀਂ ਸੌਂਦਾ ਜਾਂ ਆਰਾਮ ਨਹੀਂ ਕਰਦਾ। ਇਹ ਹਮੇਸ਼ਾ ਸਰਗਰਮ ਰਹਿੰਦਾ ਹੈ ਅਤੇ ਤੁਹਾਡੀ ਸਾਰੀ ਮਹੱਤਵਪੂਰਨ ਸ਼ਕਤੀਆਂ ਨੂੰ ਨਿਯੰਤਰਿਤ ਕਰਦਾ ਹੈ। ਨੀਂਦਰ ਵਿੱਚ ਉਪਚਾਰਕ ਪ੍ਰਕਿਰਿਆ ਜ਼ਿਆਦਾ ਤੇਜ਼ੀ ਨਾਲ ਕੰਮ ਕਰਦੀ ਹੈ ਕਿਉਂਕਿ ਤਦ ਤੁਹਾਡਾ ਚੇਤਨ ਮਨ ਕੋਈ ਅੜਿੱਕਾ ਨਹੀਂ ਪਾਉਂਦਾ। ਤੁਹਾਡੇ ਸਵਾਲਾਂ ਦੇ ਵਿਲੱਖਣ ਜਵਾਬ ਤੁਹਾਨੂੰ ਨੀਂਦਰ ਵਿੱਚ ਹੀ ਮਿਲਦੇ ਹਨ। ਅਸੀਂ ਕਿਉਂ ਸੌਂਦੇ ਹਾਂ? ਨੀਂਦਰ ਬਾਰੇ ਗੰਭੀਰ ਸ਼ੋਧ ਕਰਨ ਵਾਲੇ ਸ਼ੁਰੂਆਤੀ ਵਿਗਿਆਨਕ ਸ਼ੋਧਕਰਤਾਵਾਂ ਵਿੱਚ ਡਾਕਟਰ ਜਾਨ ਬੇਜ਼ੋਲੋ ਦਾ ਨਾਂ ਜ਼ਿਕਰਯੋਗ ਹੈ। ਉਹ ਇਹ ਦਿਖਾਉਣ ਵਿੱਚ ਸਫਲ ਹੋਏ ਕਿ ਰਾਤ ਨੂੰ ਸੌਣ ਵੇਲੇ ਅੱਖ, ਕੰਨ, ਨੱਕ ਤੇ ਚਮੜੀ ਦੇ ਹੇਠਾਂ ਦੀਆਂ ਤੰਤਰਿਕਾਵਾਂ ਨਾਲ ਤੁਹਾਨੂੰ ਲਗਾਤਾਰ ਸੰਵੇਗ ਮਿਲਦੇ ਰਹਿੰਦੇ ਹਨ। ਮਸਤਿਸ਼ਕ ਦਾ ਤੰਤਰਿਕਾ ਸੰਚਾਰ ਤੰਤਰ ਵੀ ਕਾਫੀ ਸਰਗਰਮ ਰਹਿੰਦਾ ਹੈ। ਡਾਕਟਰ ਬੇਜ਼ੋਲੋ ਦੇ ਸ਼ੋਧ ਦਾ ਨਤੀਜਾ ਇਸ ਪੁਸਤਕ ਵਿੱਚ ਦਿੱਤੀ ਗਈ ਜਾਣਕਾਰੀ ਤੋਂ ਕਾਫੀ ਮਿਲਦਾ ਜੁਲਦਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਸੌਣ ਦਾ ਪ੍ਰਮੁੱਖ ਕਾਰਨ ਇਹ ਹੈ ਕਿ ਆਤਮਾ ਦਾ ਜ਼ਿਆਦਾ ਖਾਸ ਹਿੱਸਾ ਅਮੂਰਤਤਾ ਨਾਲ ਸਾਡੀ ਜ਼ਿਆਦਾ ਉੱਚ ਪ੍ਰਕਿਰਤੀ ਨਾਲ ਇਕਾਗਰ ਹੋ ਜਾਂਦਾ ਹੈ ਅਤੇ ਦੇਵਤਿਆਂ ਦੇ ਗਿਆਨ ਅਤੇ ਸਾਬਕਾ ਗਿਆਨ 'ਚ ਹਿੱਸੇਦਾਰ ਬਣਦਾ ਹੈ। ਨੀਂਦਰ ਪ੍ਰਾਰਥਨਾ ਦੀ ਇੱਕ ਕਿਸਮ ਹੈ। ਸਾਰਾ ਦਿਨ ਤੁਹਾਡਾ ਚੇਤਨ ਮਨ ਚਿੰਤਾਵਾਂ, ਸੰਘਰਸ਼ ਤੇ ਵਿਵਾਦਾਂ ਵਿੱਚ ਉਲਝਿਆ ਰਹਿੰਦਾ ਹੈ। ਇਸ ਨੂੰ ਸਮੇਂ-ਸਮੇਂ ਤੇ ਇੰਦਰੀਆਂ ਦੇ ਪ੍ਰਮਾਣ ਤੇ ਯਥਾਰਥਵਾਦੀ ਜਗਤ ਤੋਂ ਦੂਰ ਹਟਣ ਤੇ ਅਵਚੇਤਨ ਮਨ ਦੀ ਆਂਤਰਿਕ ਬੁੱਧੀਮੱਤਾ ਤੋਂ ਮੌਨ ਸੰਵਾਦ ਕਰਨ ਦੀ ਲੋੜ ਹੁੰਦੀ ਹੈ। ਮਾਰਗਦਰਸ਼ਨ, ਸ਼ਕਤੀ ਤੇ ਜ਼ਿਆਦਾ ਗਿਆਨ ਦਾ ਦਾਅਵਾ ਕਰਕੇ ਤੁਸੀਂ ਜੀਵਨ ਦੇ ਹਰ ਖੇਤਰ ਵਿੱਚ ਹਰ ਮੁਸ਼ਕਲ ਤੋਂ ਉੱਭਰਨ ਵਿੱਚ ਕਾਮਯਾਬ ਹੋਵੋਗੇ ਤੇ ਆਪਣੀਆਂ ਰੋਜ਼ਾਨਾ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਵਿੱਚ ਵੀ।
ਗਿਆਨ ਇੰਦਰੇ ਲੱਖਣਾਂ ਤੇ ਰੋਜ਼ਾਨਾ ਦੇ ਸ਼ੋਰ ਸ਼ਰਾਬੇ ਅਤੇ ਦੁਚਿੱਤੀ ਤੋਂ ਨਿਯਮਤ ਤੌਰ ਤੇ ਹਟਣਾ ਨੀਂਦਰ ਦੀ ਹੀ ਇੱਕ ਕਿਸਮ ਹੈ। ਯਾਨੀ ਤੁਸੀਂ ਇੰਦਰੀਆਂ ਦੀ ਦੁਨੀਆ ਲਈ ਸੁੱਤੇ ਹੁੰਦੇ ਹੋ ਤੇ ਆਪਣੇ ਅਵਚੇਤਨ ਮਨ ਦੀ ਬੁੱਧੀਮੱਤਾ ਅਤੇ ਸ਼ਕਤੀ ਲਈ ਜਾਗਰਤ ਹੁੰਦੇ ਹੋ। ਨੀਂਦਰ ਦੀ ਕਮੀ ਦੇ ਹੈਰਾਨਕੁਨ ਪ੍ਰਭਾਵ। ਨੀਂਦਰ ਦੀ ਘਾਟ ਤੁਹਾਨੂੰ ਚਿੜਚਿੜਾ, ਤੁਨਕ ਮਿਜਾਜ ਤੇ ਨਿਰਾਸ਼ਾਵਾਦੀ ਬਣਾ ਸਕਦੀ ਹੈ। ਸਾਰੇ ਇਨਸਾਨਾਂ ਨੂੰ ਸਿਹਤਮੰਦ ਰਹਿਣ ਲਈ ਘੱਟੋ-ਘੱਟ ਛੇ ਘੰਟਿਆਂ ਦੀ ਨੀਂਦਰ ਦੀ ਲੋੜ ਹੁੰਦੀ ਹੈ। ਜ਼ਿਆਦਾਤਰ ਲੋਕਾਂ ਨੂੰ ਇਸ ਨਾਲ ਜ਼ਿਆਦਾ ਦੀ ਜ਼ਰੂਰਤ ਹੁੰਦੀ ਹੈ। ਜਿਹੜੇ ਲੋਕ ਸੋਚਦੇ ਕਿ ਉਹ ਇਸ ਤੋਂ ਘੱਟ ਨਾਲ ਕੰਮ ਚਲਾ ਸਕਦੇ ਹਨ ਅਤੇ ਆਪਣੇ ਆਪ ਨੂੰ ਮੂਰਖ ਬਣਾ ਰਹੇ ਹਨ। ਜਿਹੜੇ ਸ਼ੋਧਕਰਤਾਵਾਂ ਨੇ ਨੀਂਦਰ ਦੀ ਪ੍ਰਤੀਕਿਰਿਆ ਤੇ ਨੀਂਦਰ ਦੀ ਕਮੀ ਵਿੱਚ ਸ਼ੋਧ ਕੀਤਾ ਹੈ, ਉਹ ਦੱਸਦੇ ਹਨ ਕਿ ਕੁਝ ਮਾਮਲਿਆਂ ਵਿੱਚ ਨਰਵਸ ਬ੍ਰੇਕਡਾਊਨ ਤੋਂ ਪਹਿਲਾਂ ਗੰਭੀਰ ਅਨਿੰਦਰਾ ਰੋਗ ਪ੍ਰਗਟ ਹੁੰਦਾ ਹੈ। ਯਾਦ ਰੱਖੋ, ਨੀਂਦਰ ਦੌਰਾਨ ਤੁਸੀਂ ਅਧਿਆਤਮਿਕ ਤੌਰ ਤੇ ਤਰੋ-ਤਾਜ਼ਾ ਹੋ ਜਾਂਦੇ ਹੋ। ਜੀਵਨ ਵਿੱਚ ਖੁਸ਼ੀ ਤੇ ਫੁਰਤੀ ਲਿਆਉਣ ਲਈ ਢੁਕਵੀਂ ਨੀਂਦਰ ਲੈਣੀ ਜ਼ਰੂਰੀ ਹੈ। ਤੁਹਾਨੂੰ ਜ਼ਿਆਦਾ ਨੀਂਦਰ ਦੀ ਲੋੜ ਹੈ। ਸਾਨੂੰ ਨੀਂਦਰ ਦੀ ਲੋੜ ਕਿਉਂ ਹੈ? ਇਹ ਪਤਾ ਲਗਾਉਣ ਦਾ ਇੱਕ ਤਰੀਕਾ ਵੀ ਦੇਖਣਾ ਹੈ ਕਿ ਨੀਂਦਰ ਨਹੀਂ ਮਿਲਣ ਤੇ ਕੀ ਹੁੰਦਾ ਹੈ। ਉੱਨੀ ਸੌ ਚੌਂਹਠ ਵਿੱਚ ਰੈਂਡੀ ਗਾਰਡਨ ਨਾਂ ਦੇ ਸਤਾਰਾਂ ਸਾਲ ਦੇ ਮੁੰਡੇ ਨੇ Guinness Book of World Record ਵਿੱਚ ਨਾਂ ਦਰਜ ਕਰਵਾਉਣ ਲਈ ਜਾਗਣ ਦੀ ਕੋਸ਼ਿਸ਼ ਕੀਤੀ। ਉਹ ਦੋ ਸੌ ਚੌਂਹਠ ਘੰਟੇ ਯਾਨੀ ਲਗਾਤਾਰ ਗਿਆਰਾਂ ਦਿਨ ਤੱਕ ਜਾਗਦਾ ਰਿਹਾ। ਬਾਅਦ ਦੀਆਂ ਜਾਂਚਾਂ ਤੋਂ ਸਪਸ਼ਟ ਹੋਇਆ ਕਿ ਉਸ ਨੂੰ ਕੋਈ ਸਥਾਈ ਨੁਕਸ ਨਹੀਂ ਹੋਇਆ ਸੀ। ਬਹਰਹਾਲ, ਜਦੋਂ ਉਹ ਆਪਣੇ ਆਪ ਨੂੰ ਜ਼ਬਰਦਸਤੀ ਜਗਾਏ ਰੱਖ ਰਿਹਾ ਸੀ ਤਾਂ ਉਸ ਦੇ ਸੋਚਣ ਦੀ ਪ੍ਰਕਿਰਿਆ ਵਿੱਚ ਕਸਰ ਆ ਗਈ। ਉਸ ਦੇ ਸ਼ਬਦਾਂ ਦੇ ਉਚਾਰਨ ਅਸਪਸ਼ਟ ਹੋ ਗਏ। ਉਸ ਦੀ ਯਾਦਦਾਸ਼ਤ ਗੜਬੜਾ ਗਈ। ਬਾਅਦ ਵਿੱਚ ਉਸ ਨੂੰ ਦ੍ਰਿਸ਼ਟੀ ਭਰਮ ਵੀ ਹੋਣ ਲੱਗਾ। ਲੰਮੇ ਸਮੇਂ ਤੱਕ ਘੱਟ ਨੀਂਦਰ ਲੈਣ ਵਾਲੇ ਜ਼ਿਆਦਾਤਰ ਲੋਕਾਂ ਨੂੰ ਇੰਨੇ ਮਾੜੇ ਨਤੀਜੇ ਨਹੀਂ ਮਿਲਦੇ ਹਨ। ਬਹਰਹਾਲ, ਇਸ ਦੇ ਗੰਭੀਰ ਪ੍ਰਭਾਵਾਂ ਤੋਂ ਉਹ ਹੋਰ ਵੀ ਮੁਸ਼ਕਲਾਂ ਵਿੱਚ ਪੈ ਸਕਦੇ ਹਨ। National Highway Traffic Safety and Administration ਦੇ ਅਨੁਸਾਰ ਨੀਂਦਰ ਸੰਬੰਧੀ ਸਮੱਸਿਆ ਦੇ ਕਾਰਨ ਹਰ ਸਾਲ ਦੋ ਲੱਖ ਦੁਰਘਟਨਾਵਾਂ ਹੁੰਦੀਆਂ ਹਨ। ਪੰਜ ਵਿੱਚੋਂ ਇੱਕ ਡਰਾਈਵਰ ਗੱਡੀ ਚਲਾਉਣ ਸਮੇਂ ਕਦੇ-ਕਦਾਰ ਝਪਕੀ ਲੈਂਦਾ ਹੈ। ਇਸੇ ਕਾਰਨ ਨਾਲ ਦਿਨ ਦੇ ਬਜਾਏ ਰਾਤ ਨੂੰ ਦੁਰਘਟਨਾ ਵਾਪਰਨ ਦੀ ਆਸ਼ੰਕਾ ਪੰਜ ਤੋਂ ਦਸ ਗੁਣਾ ਵੱਧ ਜਾਂਦੀ ਹੈ। ਵਲੰਟੀਅਰਸ ਦੇ ਨਾਲ ਕੀਤੇ ਗਏ ਪ੍ਰਯੋਗਾਂ ਕੋਲੋਂ ਪਤਾ ਚੱਲਿਆ ਹੈ ਕਿ ਥੱਕਿਆ ਹੋਇਆ ਮਸਤਿਸ਼ਕ ਨੀਂਦਰ ਲਈ ਕਿੰਨਾ ਵਿਆਕੁਲ ਰਹਿੰਦਾ ਹੈ ਕਿ ਉਹ ਇਸ ਨੂੰ ਪਾਉਣ ਲਈ ਕੋਈ ਵੀ ਬਲੀ ਦੇਣ ਨੂੰ ਤਿਆਰ ਰਹਿੰਦਾ ਹੈ। ਪ੍ਰਯੋਗ ਦੌਰਾਨ ਕੁਝ ਘੰਟਿਆਂ ਦੀ ਨੀਂਦਰ ਦੀ ਘਾਟ ਤੋਂ ਬਾਅਦ ਵਲੰਟੀਅਰ ਹਲਕੀ ਝਪਕੀ ਲੈਣ ਲੱਗ ਪਏ। ਇਸ ਤਰ੍ਹਾਂ ਇੱਕ ਘੰਟੇ ਵਿੱਚ ਤਿੰਨ ਚਾਰ ਵਾਰੀ ਹੋਇਆ। ਇਸ ਦੌਰਾਨ ਅਸਲੀ ਨੀਂਦਰ ਵਾਂਗ ਉਹਨਾਂ ਦੀਆਂ ਪਲਕਾਂ ਬੰਦ ਹੋ ਜਾਂਦੀਆਂ ਸਨ ਤੇ ਉਹਨਾਂ ਦੇ ਮਸਤਿਸ਼ਕ ਦੀਆਂ ਤਰੰਗਾਂ ਹੌਲੀ ਹੋ ਜਾਂਦੀਆਂ ਸਨ।
ਪਹਿਲਾਂ ਤਾਂ ਇਹ ਝਪਕੀਆਂ ਸੈਕਿੰਡ ਦੇ ਹਿੱਸੇ ਤੱਕ ਸੀਮਤ ਰਹੀ, ਲੇਕਿਨ ਜਦੋਂ ਨੀਂਦਰ ਦੀ ਕਮੀ ਦੇ ਘੰਟੇ ਵੱਧਦੇ ਗਏ ਤਾਂ ਇਹ ਝਪਕੀਆਂ ਜ਼ਿਆਦਾ ਵਾਰ ਆਈਆਂ ਤੇ ਜ਼ਿਆਦਾ ਸਮੇਂ ਤੱਕ ਚੱਲਦੀਆਂ ਰਹੀਆਂ, ਇੱਥੋਂ ਤੱਕ ਕਿ ਦੋ ਤਿੰਨ ਸੈਕਿੰਡ ਤੱਕ। ਭਲੇ ਹੀ ਵਲੰਟੀਅਰ ਤੂਫਾਨ ਵਿੱਚ ਹਵਾਈ ਜਹਾਜ਼ ਚਲਾ ਰਿਹਾ ਹੋਵੇ, ਲੇਕਿਨ ਉਹ ਕੁਝ ਬੇਸ਼ਕੀਮਤੀ ਸੈਕਿੰਡਾਂ ਦੀ ਝਪਕੀ ਦਾ ਪ੍ਰਤੀਰੋਧ ਨਹੀਂ ਕਰ ਸਕਦਾ। ਨੀਂਦਰ ਸਲਾਹ ਲਿਆਉਂਦੀ ਹੈ। ਸੈਂਡਰਾ ਆਫ ਲਾਸ ਐਂਜਲਸ ਦੀ ਇੱਕ ਮੁਟਿਆਰ ਹੈ, ਜਿਹੜੀ ਅਕਸਰ ਰੇਡੀਓ ਤੇ ਮੇਰੇ ਭਾਸ਼ਣ ਸੁਣਦੀ ਹੈ। ਉਸ ਨੇ ਮੈਨੂੰ ਦੱਸਿਆ ਕਿ ਉਸ ਨੂੰ ਨਿਊਯਾਰਕ ਸਿਟੀ ਵਿੱਚ ਇੱਕ ਨੌਕਰੀ ਦੀ ਪੇਸ਼ਕਸ਼ ਹੋਈ, ਜਿੱਥੇ ਉਸ ਨੂੰ ਵਰਤਮਾਨ ਨੌਕਰੀ ਤੋਂ ਦੁੱਗਣੀ ਤਨਖਾਹ ਦੇਣ ਦੀ ਪਹਿਲ ਕੀਤੀ ਗਈ। ਉਹ ਨਿਰਣਾ ਨਹੀਂ ਕਰ ਪਾ ਰਹੀ ਸੀ ਕਿ ਨਵੀਂ ਨੌਕਰੀ ਸਵੀਕਾਰ ਕਰੇ ਜਾਂ ਨਹੀਂ। ਸੌਣ ਜਾਣ ਤੋਂ ਪਹਿਲਾਂ ਉਸਨੇ ਇਹਨਾਂ ਸ਼ਬਦਾਂ ਵਿੱਚ ਪ੍ਰਾਰਥਨਾ ਕੀਤੀ, ਮੇਰੇ ਅਵਚੇਤਨ ਮਨ ਦਾ ਰਚਨਾਤਮਕ ਗਿਆਨ ਜਾਣਦਾ ਹੈ ਕਿ ਮੇਰੇ ਲਈ ਕੀ ਸਭ ਤੋਂ ਚੰਗਾ ਹੈ। ਇਸ ਦੀ ਪ੍ਰਵਿਰਤੀ ਹਮੇਸ਼ਾ ਜੀਵਨ ਵੱਲ ਹੈ ਅਤੇ ਇਹ ਮੈਨੂੰ ਸਹੀ ਨਿਰਣਾ ਦੱਸਦਾ ਹੈ, ਜਿਸ ਨਾਲ ਮੈਨੂੰ ਹੋਰ ਸਾਰੇ ਸੰਬੰਧਿਤ ਲੋਕਾਂ ਨੂੰ ਫਾਇਦਾ ਪੁੱਜੇਗਾ। ਮੈਂ ਉਸ ਜਵਾਬ ਲਈ ਧੰਨਵਾਦ ਦਿੰਦੀ ਹਾਂ ਜਿਹੜਾ ਮੈਂ ਜਾਣਦੀ ਹਾਂ ਕਿ ਮੈਨੂੰ ਮਿਲੇਗਾ। ਉਸ ਨੇ ਸੌਣ ਵੇਲੇ ਇਸ ਸੌਖੀ ਜਿਹੀ ਪ੍ਰਾਰਥਨਾ ਨੂੰ ਲੋਰੀ ਵਾਂਗ ਵਾਰ-ਵਾਰ ਦੁਹਰਾਇਆ। ਸਵੇਰੇ ਉਸ ਨੂੰ ਪ੍ਰਬਲ ਅਹਿਸਾਸ ਹੋਇਆ ਕਿ ਉਸ ਨੂੰ ਨਵੀਂ ਨੌਕਰੀ ਦੀ ਪੇਸ਼ਕਸ਼ ਨੂੰ ਸਵੀਕਾਰ ਨਹੀਂ ਕਰਨਾ ਚਾਹੀਦਾ। ਉਸ ਨੇ ਉਸ ਨੂੰ ਠੁਕਰਾ ਦਿੱਤਾ। ਬਾਅਦ ਦੀਆਂ ਘਟਨਾਵਾਂ ਨੇ ਉਸ ਦੇ ਅੰਦਰੂਨੀ ਅਹਿਸਾਸ ਨੂੰ ਸਹੀ ਠਹਿਰਾਇਆ, ਕਿਉਂਕਿ ਕੁਝ ਹੀ ਮਹੀਨਿਆਂ ਬਾਅਦ ਉਹ ਕੰਪਨੀ ਦੀਵਾਲੀਆ ਹੋ ਗਈ। ਚੇਤਨ ਮਨ ਯਥਾਰਥਵਾਦੀ ਤੱਤਾਂ ਦੇ ਮਾਮਲੇ ਵਿੱਚ ਸਹੀ ਹੋ ਸਕਦਾ ਹੈ। ਬਹਰਹਾਲ ਅਵਚੇਤਨ ਮਨ ਦੀ ਸਹਿਜ ਬੋਧ ਦੀ ਸਮਰੱਥਾ ਨੂੰ ਕੰਪਨੀ ਦੀ ਸਮੱਸਿਆਵਾਂ ਦਾ ਅਹਿਸਾਸ ਸੀ, ਇਸ ਲਈ ਉਸ ਨੇ ਉਸ ਨੂੰ ਸਹੀ ਚੇਤਾਵਨੀ ਦਿੱਤੀ ਸੀ। ਨਿਸ਼ਚਿਤ ਤਬਾਹੀ ਤੋਂ ਬਚਾਇਆ। ਜੇਕਰ ਤੁਸੀਂ ਸੌਣ ਜਾਣ ਵੇਲੇ ਸਹੀ ਕੰਮ ਲਈ ਪ੍ਰਾਰਥਨਾ ਕਰਦੇ ਹੋ ਤਾਂ ਅਵਚੇਤਨ ਮਨ ਦੀ ਬੁੱਧੀਮੱਤਾ ਤੁਹਾਨੂੰ ਨਿਰਦੇਸ਼ ਦੇ ਸਕਦੀ ਹੈ ਕਿ ਤੁਹਾਡੀ ਰੱਖਿਆ ਕਰ ਸਕਦੀ ਹੈ। ਕਈ ਸਾਲ ਪਹਿਲਾਂ ਮੈਨੂੰ ਸੁਦੂਰ ਪੂਰਬ ਵਿੱਚ ਆਰਥਿਕ ਤੌਰ ਤੇ ਕਾਫੀ ਆਕਰਸ਼ਕ ਪੇਸ਼ਕਸ਼ ਹੋਈ। ਮੈਂ ਮਾਰਗਦਰਸ਼ਨ ਤੇ ਸਹੀ ਨਿਰਣਾ ਲੈਣ ਲਈ ਇਸ ਤਰ੍ਹਾਂ ਪ੍ਰਾਰਥਨਾ ਕੀਤੀ, ਮੇਰੇ ਅੰਦਰ ਦੀ ਅਸੀਮ ਬੁੱਧੀਮੱਤਾ ਸਾਰਾ ਕੁਝ ਜਾਣਦੀ ਹੈ। ਸਹੀ ਨਿਰਣਾ ਦੈਵੀ ਵਿਧਾਨ ਵਿੱਚ ਮੈਨੂੰ ਦੱਸਿਆ ਜਾਂਦਾ ਹੈ। ਜਦੋਂ ਜਵਾਬ ਮਿਲੇਗਾ ਤਾਂ ਮੈਂ ਉਸ ਨੂੰ ਪਹਿਚਾਣ ਲਵਾਂਗਾ। ਮੈਂ ਸੌਣ ਜਾਣ ਤੋਂ ਪਹਿਲਾਂ ਇਸ ਪ੍ਰਾਰਥਨਾ ਨੂੰ ਵਾਰ-ਵਾਰ ਲੋਰੀ ਵਾਂਗ ਦੁਹਰਾਉਂਦਾ। ਉਸ ਰਾਤ ਮੈਂ ਇੱਕ ਸੁਪਨਾ ਦੇਖਿਆ, ਜਿਸ ਵਿੱਚ ਇੱਕ ਪੁਰਾਣਾ ਦੋਸਤ ਮੇਰੇ ਕੋਲ ਆਇਆ। ਉਸ ਦੇ ਹੱਥ ਵਿੱਚ ਇੱਕ ਅਖਬਾਰ ਸੀ ਤੇ ਉਹ ਬੋਲਿਆ, ਇਹਨਾਂ ਹੈਡਲਾਈਨਜ਼ ਨੂੰ ਪੜ੍ਹੋ, ਨਾ ਜਾਓ। ਅਖਬਾਰ ਦੀ ਹੈਡਲਾਈਨਜ਼ ਹਿੰਸਾ।
ਉਪਦਰਵ ਅਤੇ ਯੁੱਧ ਦੀਆਂ ਖਬਰਾਂ ਨਾਲ ਭਰੀਆਂ ਪਈਆਂ ਸਨ, ਜੋ ਸਾਰਾ ਕੁਝ ਕੁਝ ਸਮੇਂ ਬਾਅਦ ਹੀ ਉਸੇ ਇਲਾਕੇ ਵਿੱਚ ਹੋਇਆ ਜਿੱਥੇ ਮੈਨੂੰ ਜਾਣਾ ਸੀ। ਤੁਹਾਡਾ ਅਵਚੇਤਨ ਮਨ ਸਾਰਾ ਕੁਝ ਸਮਝਦਾ ਹੈ, ਇਹ ਸਾਰੀਆਂ ਗੱਲਾਂ ਜਾਣਦਾ ਹੈ। ਅਕਸਰ ਇਹ ਤੁਹਾਨੂੰ ਬੋਲੇਗਾ, ਲੇਕਿਨ ਇਹੋ ਜਿਹੀ ਆਵਾਜ਼ ਵਿੱਚ ਜਿਸ ਨੂੰ ਤੁਹਾਡਾ ਚੇਤਨ ਮਨ ਇੱਕਦਮ ਮੰਨ ਲਵੇਗਾ। ਜਿਸ ਸੁਪਨੇ ਬਾਰੇ ਮੈਂ ਹੁਣੇ ਦੱਸਿਆ, ਉਸ ਨੇ ਮੈਨੂੰ ਨਿਸ਼ਚਿਤ ਤੌਰ ਤੇ ਭਾਰੀ ਖਤਰੇ ਦੀ ਸਥਿਤੀ ਵਿੱਚ ਜਾਣ ਤੋਂ ਬਚਾ ਲਿਆ। ਮੇਰੇ ਅਵਚੇਤਨ ਮਨ ਨੇ ਆਪਣੀ ਇੱਕ ਚੇਤਾਵਨੀ ਇੱਕ ਇਹੋ ਜਿਹੇ ਵਿਅਕਤੀ ਰਾਹੀਂ ਦਿੱਤੀ ਜਿਸ ਤੇ ਮੈਂ ਭਰੋਸਾ ਕਰਦਾ ਸੀ ਤੇ ਸਨਮਾਨ ਕਰਦਾ ਸਾਂ। ਕੁਝ ਲੋਕਾਂ ਨੂੰ ਇਹ ਚੇਤਾਵਨੀ ਸੁਪਨੇ ਵਿੱਚ ਵੀ ਦੇ ਸਕਦੀ ਹੈ। ਉਹ ਵਿਅਕਤੀ ਨੂੰ ਇੱਥੇ ਜਾਂ ਉੱਥੇ ਨਾ ਜਾਣ ਨੂੰ ਕਹਿੰਦੀ ਹੈ ਤੇ ਚੇਤਾਵਨੀ ਦਾ ਕਾਰਨ ਦੱਸਦੀ ਹੈ। ਕਈ ਵਾਰ ਤੁਹਾਡਾ ਅਵਚੇਤਨ ਤੁਹਾਡੇ ਜਾਗਣ ਵੇਲੇ ਵੀ ਤੁਹਾਨੂੰ ਚੇਤਾਵਨੀ ਦੇ ਦੇਵੇਗਾ। ਤੁਹਾਨੂੰ ਲੱਗਦਾ ਹੈ ਕਿ ਆਪਣੇ ਆਪਣੀ ਮਾਂ ਜਾਂ ਕਿਸੇ ਹੋਰ ਪ੍ਰੀਜਨ ਦੀ ਆਵਾਜ਼ ਸੁਣੀ ਹੈ। ਤੁਸੀਂ ਰੁਕ ਕੇ ਮੁੜਦੇ ਹੋ ਅਤੇ ਇਸ ਦੇ ਸਰੋਤ ਦੀ ਤਲਾਸ਼ ਕਰਦੇ ਹੋ। ਬਾਅਦ ਵਿੱਚ ਤੁਸੀਂ ਪਾਉਂਦੇ ਹੋ ਕਿ ਜੇਕਰ ਤੁਸੀਂ ਉਸੇ ਰਾਹ ਤੇ ਅੱਗੇ ਗਏ ਹੁੰਦੇ ਤਾਂ ਖਿੜਕੀ ਤੋਂ ਡਿੱਗਣ ਵਾਲੇ ਸਮਾਨ ਨਾਲ ਤੁਹਾਡਾ ਸਿਰ ਫੁੱਟ ਸਕਦਾ ਹੈ। ਤੁਹਾਡਾ ਭਵਿੱਖ ਤੁਹਾਡੇ ਅਵਚੇਤਨ ਮਨ ਵਿੱਚ ਹੈ। ਯਾਦ ਰਵੇ, ਕਿਉਂਕਿ ਤੁਹਾਡਾ ਭਵਿੱਖ ਤੁਹਾਡੀ ਆਦਤਨ ਸੋਚ ਦਾ ਨਤੀਜਾ ਹੈ, ਇਸ ਲਈ ਇਹ ਪਹਿਲਾਂ ਤੋਂ ਹੀ ਤੁਹਾਡੇ ਮਨ ਵਿੱਚ ਹੈ, ਜਦੋਂ ਤੱਕ ਕਿ ਤੁਸੀਂ ਇਸ ਨੂੰ ਪ੍ਰਾਰਥਨਾ ਰਾਹੀਂ ਬਦਲ ਨਾ ਲਓ। ਇਸੇ ਤਰ੍ਹਾਂ ਦੇਸ਼ ਦਾ ਭਵਿੱਖ ਵੀ ਦੇਸ਼ ਵਾਸੀਆਂ ਦੀ ਸਮੂਹਕ ਅਵਚੇਤਨਾ ਵਿੱਚ ਹੈ। ਉਸ ਸੁਪਨੇ ਵਿੱਚ ਕੁਝ ਵੀ ਅਜੀਬ ਨਹੀਂ ਹੈ ਜਿਸ ਵਿੱਚ ਮੈਂ ਅਖਬਾਰਾਂ ਦੀਆਂ ਸੁਰਖੀਆਂ ਦੇਖੀਆਂ ਸੀ। ਹਾਲਾਂਕਿ ਉਹ ਘਟਨਾਵਾਂ ਉਸ ਸਮੇਂ ਤੱਕ ਨਹੀਂ ਵਾਪਰੀਆਂ ਸਨ। ਬਹਰਹਾਲ ਉਹ ਘਟਨਾਵਾਂ ਉਹਨਾਂ ਲੋਕਾਂ ਦੇ ਮਨ ਵਿੱਚ ਤਾਂ ਪਹਿਲਾਂ ਹੀ ਵਾਪਰ ਚੁੱਕੀਆਂ ਸਨ ਜਿਨ੍ਹਾਂ ਉਹਨਾਂ ਦੀ ਸਾਜ਼ਿਸ਼ ਘੜੀ ਸੀ। ਉਹਨਾਂ ਦੀ ਸਾਰੀਆਂ ਯੋਜਨਾਵਾਂ ਪਹਿਲਾਂ ਤੋਂ ਹੀ ਉਸ ਮਹਾਨ ਰਿਕਾਰਡਿੰਗ ਜੰਤਰ ਭਾਵ ਵਿਆਪਕ ਮਨ ਦੇ ਸਮੂਹਕ ਅਵਚੇਤਨ ਤੇ ਅੰਕਿਤ ਸੀ। ਆਉਣ ਵਾਲੇ ਕੱਲ੍ਹ ਦੀਆਂ ਘਟਨਾਵਾਂ ਤੁਹਾਡੇ ਅਵਚੇਤਨ ਮਨ ਵਿੱਚ ਹੈ। ਇਸੇ ਤਰ੍ਹਾਂ ਅਗਲੇ ਹਫ਼ਤੇ ਤੇ ਅਗਲੇ ਮਹੀਨੇ ਦੀਆਂ ਵੀ ਹਨ। ਉਹਨਾਂ ਨੂੰ ਬੜੇ ਮਾਨਸਿਕ ਜਾਂ ਦਰਸ਼ੀ ਵਿਅਕਤੀ ਰਾਹੀਂ ਗ੍ਰਹਿਣ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਪ੍ਰਾਰਥਨਾ ਕਰਨ ਦਾ ਨਿਰਣਾ ਕਰੋ ਤਾਂ ਤੁਹਾਡੇ ਨਾਲ ਕੋਈ ਤਬਾਹੀ ਜਾਂ ਤਰਾਸਦੀ ਨਹੀਂ ਹੋ ਸਕਦੀ। ਕੋਈ ਵੀ ਚੀਜ਼ ਪਹਿਲਾਂ ਤੋਂ ਹੀ ਤੈਅ ਨਹੀਂ ਹੈ। ਤੁਹਾਡਾ ਮਾਨਸਿਕ ਨਜ਼ਰੀਆ, ਜਿਸ ਤਰ੍ਹਾਂ ਨਾਲ ਤੁਸੀਂ ਸੋਚਦੇ ਹੋ, ਮਹਿਸੂਸ ਕਰਦੇ ਹੋ ਅਤੇ ਯਕੀਨ ਕਰਦੇ ਹੋ, ਵੀ ਤੁਹਾਡਾ ਭਾਗ ਨਿਸ਼ਚਿਤ ਕਰਦਾ ਹੈ। ਵਿਗਿਆਨਕ ਪ੍ਰਾਰਥਨਾ ਦੁਆਰਾ ਤੁਸੀਂ ਆਪਣੇ ਭਵਿੱਖ ਨੂੰ ਢਾਲ ਸਕਦੇ ਹੋ, ਆਕਾਰ ਦੇ ਸਕਦੇ ਹੋ ਤੇ ਬਣਾ ਸਕਦੇ ਹੋ। ਇਨਸਾਨ ਜਿਵੇਂ ਦਾ ਬੀਜੇਗਾ, ਤਿਵੇਂ ਦਾ ਹੀ ਉਸ ਨੂੰ ਕੱਟਣਾ ਪਵੇਗਾ। ਇੱਕ ਨਿੱਕੀ ਜਿਹੀ ਝਪਕੀ ਨਾਲ ਉਸ ਨੂੰ ਪੰਦਰਾਂ ਹਜ਼ਾਰ ਡਾਲਰ ਮਿਲੇ। ਸਾਲਾਂ ਪਹਿਲਾਂ ਮੇਰੇ ਇੱਕ ਵਿਦਿਆਰਥੀ ਨੇ ਮੈਨੂੰ ਅਖਬਾਰ ਦੀ ਇੱਕ ਕਟਿੰਗ ਭੇਜੀ ਜਿਸ ਵਿੱਚ ਰੈ ਹੈਮਸਟਰਾਮ ਨਾਮ ਦੇ ਵਿਅਕਤੀ ਦੇ ਬਾਰੇ ਲੇਖ ਸੀ। ਉਹ ਪਿਟਸਬਰਗ ਸਟੀਲ ਕੰਪਨੀ ਵਿੱਚ ਕੰਮ ਕਰਦਾ ਸੀ। ਮਿਲ ਦੇ ਵਿਭਾਗ ਵਿੱਚ ਹਾਲ ਹੀ ਅੰਦਰ ਇੱਕ ਨਵੀਂ ਮਸ਼ੀਨ ਲਾਈ ਸੀ, ਜਿਹੜੀ ਬਣ ਕੇ ਨਿਕਲਣ ਵਾਲੀ ਗਰਮ ਸਟੀਲ ਦੀ ਛੜੀ ਦੀ ਡਿਲੀਵਰੀ ਨਿਯੰਤਰਿਤ ਕਰਦੀ ਸੀ। ਮਸ਼ੀਨ ਲਾਉਣ ਵਾਲਿਆਂ ਦੀ ਤਮਾਮ ਕੋਸ਼ਿਸ਼ਾਂ ਬਾਵਜੂਦ ਮਸ਼ੀਨ ਠੀਕ ਕੰਮ ਨਹੀਂ ਕਰ ਰਹੀ ਸੀ। ਇੰਜੀਨੀਅਰਾਂ ਨੇ ਇਸ ਦਿਸ਼ਾ 'ਚ ਕਈ ਦਿਨਾਂ ਤੱਕ ਮਿਹਨਤ ਕੀਤੀ, ਲੇਕਿਨ ਕੋਈ ਫਾਇਦਾ ਨਹੀਂ ਹੋਇਆ। ਹੈਮਰਸਟਰਾਮ ਨੇ ਸਮੱਸਿਆ ਬਾਰੇ ਬਹੁਤ ਸੋਚਿਆ। ਉਸ ਨੇ ਇੱਕ ਨਵੀਂ ਡਿਜ਼ਾਈਨ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਕੰਮ ਕਰ ਸਕੇ, ਲੇਕਿਨ ਉਹ ਕੁਝ ਨਹੀਂ ਸੋਚ ਪਾਇਆ। ਇੱਕ ਦੁਪਹਿਰ ਉਹ ਝਪਕੀ ਲੈਣ ਲਈ ਲੇਟਿਆ। ਸੌਣ ਵੇਲੇ ਵੀ ਉਹ ਦੋਸ਼ਪੂਰਨ ਸਵਿਚ ਦੀ ਸਮੱਸਿਆ ਬਾਰੇ ਸੋਚ ਰਿਹਾ ਸੀ। ਝਪਕੀ ਦੌਰਾਨ ਉਸਨੇ ਇੱਕ ਸੁਪਨਾ ਦੇਖਿਆ, ਜਿਸ ਵਿੱਚ ਉਸ ਨੂੰ ਸਵਿਚ ਦੀ ਆਦਰਸ਼ ਡਿਜ਼ਾਈਨ ਦਿਖ ਗਈ। ਜਾਗਣ ਤੇ ਉਸ ਦੇ ਸੁਪਨੇ ਦੀ ਆਕ੍ਰਿਤੀ ਅਨੁਸਾਰ ਡਿਜ਼ਾਈਨ ਦਾ ਸਕੈਚ ਬਣਾ ਲਿਆ। ਇਸ ਕਲਪਨਾਪੂਰਨ ਝਪਕੀ ਨੇ ਹੈਮਰਸਟਰਾਮ ਨੂੰ ਪੰਦਰਾਂ ਹਜ਼ਾਰ ਡਾਲਰ ਦਾ ਚੈੱਕ ਦਿਲਵਾ ਦਿੱਤਾ, ਜਿਹੜਾ ਉਸ ਫਰਮ ਵੱਲੋਂ ਕਿਸੇ ਕਰਮਚਾਰੀ ਨੂੰ ਨਵੇਂ ਵਿਚਾਰ ਲਈ ਦਿੱਤਾ ਸਭ ਤੋਂ ਵੱਡਾ ਇਨਾਮ ਸੀ। ਕਿਵੇਂ ਇੱਕ ਪ੍ਰੋਫੈਸਰ ਨੇ ਨੀਂਦਰ ਵਿੱਚ ਆਪਣੀ ਸਮੱਸਿਆ ਸੁਲਝਾਈ। Doctor H P Helprecht Pennsylvania University ਵਿੱਚ ਪ੍ਰੋਫੈਸਰ ਆਫ ਅਸੀਰੀਅਨ ਸਨ। ਆਪਣੀ ਯਾਦਗਾਰੀ ਲੇਖਾਂ ਵਿੱਚ ਉਹ ਇੱਕ ਅਦਭੁਤ ਅਨੁਭਵ ਦੱਸਦੇ ਹਨ। ਇਸ ਸ਼ਨੀਵਾਰ ਦੀ ਸ਼ਾਮ ਮੈਂ ਬੇਕਾਰ ਦੀਆਂ ਕੋਸ਼ਿਸ਼ਾਂ ਕਾਰਨ ਥੱਕ ਚੁੱਕਿਆ ਸੀ। ਮੈਂ ਸੁਲੇਮਾਨੀ ਪੱਥਰ ਦੇ ਦੋ ਛੋਟੇ ਟੁਕੜਿਆਂ ਦਾ ਰਹੱਸ ਨਹੀਂ ਸੁਲਝਾ ਪਾ ਰਿਹਾ ਸੀ, ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੈ ਉਹ ਕਿਸੇ ਬੈਲ ਨਿਵਾਸੀ ਦੀ ਉਂਗਲੀ ਦੀ ਅੰਗੂਠੀ ਦੇ ਹੋਣਗੇ। ਅੱਧੀ ਰਾਤ ਦੇ ਕਰੀਬ ਮੈਂ ਸੌਣ ਚਲਾ ਗਿਆ ਤੇ ਮੈਨੂੰ ਇੱਕ ਅਦਭੁਤ ਸੁਪਨਾ ਦਿਖਿਆ। ਨਿੱਪੁਰ ਨਾਂ ਦੀ ਥਾਂ ਦਾ ਇੱਕ ਲੰਮਾ ਸ਼ਰਸ਼ਰਾ ਪੁਜਾਰੀ, ਜਿਸ ਦੀ ਉਮਰ ਕੋਈ ਚਾਲੀ ਸਾਲਾਂ ਦੀ ਹੋਵੇਗੀ, ਮੈਨੂੰ ਮੰਦਰ ਦੇ ਤੋਸ਼ਾ ਘਰ ਤੱਕ ਲੈ ਗਿਆ। ਇੱਕ ਨਿੱਕਾ ਹੇਠਲੀ ਛੱਤ ਵਾਲਾ ਕਮਰਾ, ਜਿਸ ਵਿੱਚ ਬਾਰੀਆਂ ਨਹੀਂ ਸਨ ਲੱਗੀਆਂ, ਜਿੱਥੇ ਸੁਲੇਮਾਨੀ ਪੱਥਰ ਤੇ ਲਹਿਸੁਣਿਆਂ ਦੇ ਟੁਕੜੇ ਜ਼ਮੀਨ ਤੇ ਬਿਖਰੇ ਪਏ ਸਨ। ਉੱਥੇ ਉਸਨੇ ਮੈਨੂੰ ਕਿਹਾ, ਜਿਹੜੇ ਦੋ ਟੁਕੜਿਆਂ ਦਾ ਸਕੈਚ ਤੁਸੀਂ ਪੇਜ ਬਾਈ ਤੇ ਛੱਬੀ ਤੇ ਪ੍ਰਕਾਸ਼ਿਤ ਕੀਤਾ ਹੈ, ਉਹ ਉਂਗਲੀ ਦੀ ਵੱਖ-ਵੱਖ ਅੰਗੂਠੀਆਂ ਨਹੀਂ ਹਨ, ਉਹ ਇਕੱਠੀਆਂ ਹਨ। ਪਹਿਲੀ ਦੋ ਅੰਗੂਠੀਆਂ ਦੇਵਤਾ ਦੀ ਮੂਰਤੀ ਦੇ ਕੰਨ ਦੀਆਂ ਵਾਲੀਆਂ ਹਨ। ਜਿਹੜੇ ਦੋ ਟੁਕੜੇ ਤੁਹਾਡੇ ਕੋਲ ਹਨ, ਉਹ ਉਹਨਾਂ ਦੇ ਹਿੱਸੇ ਹਨ। ਜੇਕਰ ਤੁਸੀਂ ਉਹਨਾਂ ਨੂੰ ਜੋੜ ਕੇ ਦੇਖੋਗੇ ਤਾਂ ਮੇਰੀ ਗੱਲ ਦੀ ਪੁਸ਼ਟੀ ਹੋ ਜਾਵੇਗੀ। ਮੈਂ ਇੱਕਦਮ ਜਾਗ ਗਿਆ। ਮੈਂ ਟੁਕੜਿਆਂ ਦੀ ਜਾਂਚ ਕੀਤੀ ਤੇ ਮੈਨੂੰ ਹੈਰਾਨੀ ਹੋਈ ਕਿ ਮੇਰਾ ਸੁਪਨਾ ਸੱਚ ਸੀ। ਸਮੱਸਿਆ ਆਖਰ ਸੁਲਝ ਗਈ।
ਇਸ ਸਪਸ਼ਟੀਕਰਨ ਨਾਲ ਉਹਨਾਂ ਦੇ ਅਵਚੇਤਨ ਮਨ ਦਾ ਰਚਨਾਤਮਕ ਗਿਆਨ ਪ੍ਰਦਰਸ਼ਿਤ ਹੁੰਦਾ ਹੈ, ਜਿਹੜਾ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਜਵਾਬ ਜਾਣਦਾ ਸੀ। ਕਿਵੇਂ ਅਵਚੇਤਨ ਨੇ ਇੱਕ ਮਸ਼ਹੂਰ ਲਿਖਾਰੀ ਦੇ ਸੌਂਦਿਆਂ ਕੰਮ ਕੀਤਾ। ਆਪਣੀ ਇੱਕ ਪੁਸਤਕ ਐਕਰਾਸ ਦਾ ਪਲੇਨਸ ਦੇ ਵਿੱਚ ਰਾਬਰਟ ਲੂਈ ਸਟੀਵੈਂਸਨ ਦੇ ਸੁਪਨੇ ਦੇ ਵਿਸ਼ੇ ਤੇ ਇੱਕ ਪੂਰਾ ਅਧਿਆਇ ਲਿਖਿਆ ਹੈ। ਉਹ ਪ੍ਰਬਲ ਸੁਪਨਾਦਰਸ਼ੀ ਸਨ। ਉਹਨਾਂ ਦੀ ਆਦਤ ਸੀ ਕਿ ਉਹ ਹਰ ਰਾਤ ਸੌਣ ਤੋਂ ਪਹਿਲਾਂ ਆਪਣੇ ਅਵਚੇਤਨ ਮਨ ਨੂੰ ਨਿਰਦੇਸ਼ ਦਿੰਦੇ ਸਨ। ਉਹ ਆਪਣੇ ਅਵਚੇਤਨ ਨਾਲ ਨਿਵੇਦਨ ਕਰਦੇ ਸੀ ਕਿ ਸੌਣ ਤੋਂ ਪਹਿਲਾਂ ਉਹ ਉਹਨਾਂ ਲਈ ਕਹਾਣੀਆਂ ਘੜੇ। ਉਦਾਹਰਣ ਲਈ, ਜਦ ਉਹਨਾਂ ਦੇ ਬੈਂਕ ਖਾਤੇ ਵਿੱਚ ਪੈਸੇ ਘੱਟ ਹੋ ਜਾਂਦੇ ਸਨ ਤਾਂ ਉਹ ਆਪਣੇ ਅਵਚੇਤਨ ਨੂੰ ਕੁਝ ਇਸ ਤਰ੍ਹਾਂ ਆਦੇਸ਼ ਦਿੰਦੇ ਸਨ, ਮੈਨੂੰ ਇੱਕ ਬਿਹਤਰੀਨ ਰੋਮਾਂਚਕ ਨਾਵਲ ਦਿਓ ਜਿਹੜਾ ਵਿਕਾਊ ਤੇ ਲਾਹੇਵੰਦਾ ਹੋਵੇ। ਉਹਨਾਂ ਦਾ ਅਵਚੇਤਨ ਬੜੀ ਚੰਗੀ ਤਰ੍ਹਾਂ ਨਾਲ ਪ੍ਰਤੀਕਿਰਿਆ ਕਰਦਾ ਸੀ। ਸਟੀਵੈਂਸਨ ਲਿਖਦੇ ਹਨ, ਇਹ ਨਿੱਕੇ ਬੌਣੇ ਉਹਨਾਂ ਦੇ ਅਵਚੇਤਨ ਦੀ ਬੁੱਧੀ ਤੇ ਸ਼ਕਤੀਆਂ ਮੈਨੂੰ ਟੋਟੇ-ਟੋਟੇ ਵਿੱਚ ਕਿਸੇ ਸੀਰੀਅਲ ਵਾਂਗ ਕਹਾਣੀ ਦੱਸਦੇ ਹਨ ਤੇ ਉਹਨਾਂ ਦਾ ਨਿਸ਼ਾਨਾ ਕੀ ਹੈ, ਇਹ ਮੈਨੂੰ ਭਾਵ ਰਚੈਤਾ ਨੂੰ ਹੀ ਪਤਾ ਨਹੀਂ ਹੁੰਦਾ। ਜਾਗਰਤ ਅਵਸਥਾ ਵਿੱਚ ਮੈਂ ਜਿਹੜਾ ਵੀ ਕੰਮ ਕਰਦਾ ਹਾਂ, ਜਿਸ ਦੇ ਬਾਰੇ ਮੈਂ ਚੇਤਨ ਤੌਰ ਤੇ ਜਾਗਰੂਕ ਰਹਿੰਦਾ ਹਾਂ, ਉਹ ਵੀ ਲੋੜੀਂਦੇ ਤੌਰ ਤੇ ਮੇਰਾ ਨਹੀਂ ਹੈ, ਕਿਉਂਕਿ ਇਸ ਵਿੱਚ ਬੌਣਿਆਂ ਦਾ ਹੱਥ ਸਾਫ਼ ਨਜ਼ਰੀ ਪੈਂਦਾ ਹੈ। ਸ਼ਾਂਤੀ ਨਾਲ ਸੋਵੋ ਅਤੇ ਖੁਸ਼ੀ ਨਾਲ ਜਾਗੋ। ਜੇਕਰ ਤੁਸੀਂ ਅਨੀਂਦਰਾ ਰੋਗ ਹਾਲਤ ਪੀੜਤ ਹੋ ਤਾਂ ਤੁਸੀਂ ਹੇਠਾਂ ਦਿੱਤੀ ਗਈ ਪ੍ਰਾਰਥਨਾ ਨੂੰ ਬਹੁਤ ਕਾਰਗਰ ਪਾਵੋਗੇ। ਇਸ ਨੂੰ ਸੌਣ ਤੋਂ ਪਹਿਲਾਂ ਹੌਲੀ-ਹੌਲੀ ਸ਼ਾਂਤੀ ਨਾਲ ਤੇ ਪਿਆਰ ਨਾਲ ਦੁਹਰਾਓ। ਮੇਰੇ ਪੈਰਾਂ ਦੇ ਅੰਗੂਠੇ ਸ਼ਿਥਲ ਹਨ, ਮੇਰੇ ਟਖਣੇ ਸ਼ਿਥਲ ਹਨ, ਮੇਰੇ ਢਿੱਡ ਦੀਆਂ ਮਾਸਪੇਸ਼ੀਆਂ ਸ਼ਿਥਲ ਹਨ, ਮੇਰਾ ਹਿਰਦਾ ਅਤੇ ਫੇਫੜੇ ਸ਼ਿਥਲ ਹਨ, ਮੇਰੇ ਹੱਥ ਸ਼ਿਥਲ ਹਨ, ਮੇਰੀ ਧੌਣ ਸ਼ਿਥਲ ਹੈ, ਮੇਰਾ ਮਸਤਿਸ਼ਕ ਸ਼ਿਥਿਲ ਹੈ, ਮੇਰਾ ਚਿਹਰਾ ਸ਼ਿਥਲ ਹੈ, ਮੇਰੀਆਂ ਅੱਖਾਂ ਸ਼ਿਥਲ ਹਨ, ਮੇਰਾ ਪੂਰਾ ਮਨ ਤੇ ਸਰੀਰ ਸ਼ਿਥਲ ਹੈ। ਮੈਂ ਪੂਰੀ ਤਰ੍ਹਾਂ ਨਾਲ ਹਰ ਇੱਕ ਨੂੰ ਖਿਮਾ ਕਰਦਾ ਹਾਂ ਤੇ ਮੈਂ ਸਾਰਿਆਂ ਲਈ ਇਕਸੁਰਤਾ, ਸਿਹਤ, ਸ਼ਾਂਤੀ ਤੇ ਜੀਵਨ ਦੀਆਂ ਸਾਰੀਆਂ ਰਹਿਮਤਾਂ ਦੀ ਸੱਚੀ ਇੱਛਾ ਰੱਖਦਾ ਹਾਂ। ਮੈਂ ਸ਼ਾਂਤੀ ਨਾਲ ਹਾਂ, ਮੈਂ ਸੰਤੁਲਿਤ ਅਤੇ ਸ਼ਾਂਤ ਹਾਂ। ਮੈਂ ਸੁਰੱਖਿਆ ਅਤੇ ਸ਼ਾਂਤੀ ਨਾਲ ਆਰਾਮ ਕਰਦਾ ਹਾਂ। ਇੱਕ ਡੂੰਘੀ ਸ਼ਾਂਤੀ ਮੇਰੇ ਸਾਰੇ ਅਸਤਿਤਵ ਨੂੰ ਸ਼ਾਂਤ ਕਰਦੀ ਹੈ। ਜਦੋਂ ਮੈਂ ਆਪਣੇ ਅੰਦਰ ਦੈਵੀ ਉਪਸਥਿਤੀ ਦਾ ਅਹਿਸਾਸ ਕਰਦਾ ਹਾਂ, ਮੈਂ ਜਾਣਦਾ ਹਾਂ ਕਿ ਜੀਵਨ ਤੇ ਪ੍ਰੇਮ ਦਾ ਅਹਿਸਾਸ ਮੇਰਾ ਇਲਾਜ ਕਰਦਾ ਹੈ। ਮੈਂ ਆਪਣੇ ਆਪ ਨੂੰ ਪ੍ਰੇਮ ਦੀ ਚਾਦਰ ਵਿੱਚ ਵਲੇਟਦਾ ਹਾਂ ਅਤੇ ਸਾਰਿਆਂ ਦੇ ਪ੍ਰਤੀ ਸਦਭਾਵਨਾ ਨਾਲ ਭਰਿਆ ਸੌਂਦਾ ਹਾਂ। ਰਾਤ ਭਰ ਸ਼ਾਂਤੀ ਮੇਰੇ ਨਾਲ ਰਹਿੰਦੀ ਹੈ ਤੇ ਸਵੇਰੇ ਮੈਂ ਜੀਵਨ ਅਤੇ ਪ੍ਰੇਮ ਨਾਲ ਭਰਿਆ ਰਹਾਂਗਾ। ਮੇਰੇ ਚਾਰੇ ਪਾਸੇ ਪ੍ਰੇਮ ਦਾ ਦਾਇਰਾ ਹੈ। ਮੈਨੂੰ ਕਿਸੇ ਬੁਰਾਈ ਦਾ ਡਰ ਨਹੀਂ ਹੋਵੇਗਾ, ਕਿਉਂਕਿ ਤੁਸੀਂ ਮੇਰੇ ਨਾਲ ਹੋ। ਮੈਂ ਸ਼ਾਂਤੀ ਨਾਲ ਸੋਵਾਂਗਾ, ਖੁਸ਼ੀ ਨਾਲ ਜਾਗਾਂਗਾ ਤੇ ਉਹਨਾਂ ਵਿੱਚ ਜੀਵਾਂਗਾ, ਚੱਲਾਂਗਾ ਤੇ ਮੇਰਾ ਅਸਤਿਤਵ ਹੋਵੇਗਾ। ਨੀਂਦਰ ਦੇ ਚਮਤਕਾਰਾਂ ਦਾ ਸੰਖੇਪ। ਨੰਬਰ ਇੱਕ, ਜੇਕਰ ਤੁਸੀਂ ਚਿੰਤਤ ਹੋ ਕਿ ਤੁਸੀਂ ਸਮੇਂ ਤੇ ਉੱਠ ਨਹੀਂ ਪਾਓਗੇ, ਤਾਂ ਸੌਣ ਤੋਂ ਪਹਿਲਾਂ ਆਪਣੇ ਅਵਚੇਤਨ ਮਨ ਨੂੰ ਉਹ ਸਟੀਕ ਸਮਾਂ ਦੱਸ ਦਿਓ ਜਦੋਂ ਤੁਸੀਂ ਉੱਠਣਾ ਚਾਹੁੰਦੇ ਹੋ। ਇਹ ਤੁਹਾਨੂੰ ਉਠਾ ਦੇਵੇਗਾ। ਇਸ ਨੂੰ ਕਿਸੇ ਘੜੀ ਦੀ ਲੋੜ ਨਹੀਂ ਹੈ। ਸਾਰੀਆਂ ਸਮੱਸਿਆਵਾਂ ਇੰਜ ਹੀ ਕਰੋ। ਤੁਹਾਡੇ ਅਵਚੇਤਨ ਲਈ ਕੋਈ ਵੀ ਕੰਮ ਮੁਸ਼ਕਲ ਨਹੀਂ ਹੈ। ਨੰਬਰ ਦੋ, ਤੁਹਾਡਾ ਅਵਚੇਤਨ ਕਦੇ ਨਹੀਂ ਸੌਂਦਾ। ਇਹ ਹਮੇਸ਼ਾ ਕੰਮ ਕਰਦਾ ਰਹਿੰਦਾ ਹੈ। ਇਹ ਤੁਹਾਡੀ ਸਾਰੀ ਮਹੱਤਵਪੂਰਨ ਕਾਰਜ ਪ੍ਰਣਾਲੀਆਂ ਨੂੰ ਨਿਯੰਤਰਿਤ ਕਰਦਾ ਹੈ। ਆਪਣੇ ਆਪ ਨੂੰ ਤੇ ਬਾਕੀ ਸਾਰਿਆਂ ਨੂੰ ਮਾਫ ਕਰ ਦਿਓ। ਸੌਣ ਤੋਂ ਪਹਿਲਾਂ ਅਤੇ ਜਾਗਣ ਤੋਂ ਠੀਕ ਬਾਅਦ ਉਪਚਾਰ ਜ਼ਿਆਦਾ ਤੇਜ਼ੀ ਨਾਲ ਹੋਵੇਗਾ। ਨੰਬਰ ਤਿੰਨ, ਸੌਣ ਵੇਲੇ ਤੁਹਾਨੂੰ ਮਾਰਗਦਰਸ਼ਨ ਦਿੱਤਾ ਜਾਂਦਾ ਹੈ, ਜੋ ਕਈ ਵਾਰੀ ਸੁਪਨੇ ਵਿੱਚ ਮਿਲਦਾ ਹੈ। ਉਪਚਾਰਕ ਪ੍ਰਵਾਹ ਵੀ ਮੁਕਤ ਹੁੰਦਾ ਹੈ, ਜਿਸ ਨਾਲ ਤੁਸੀਂ ਸਵੇਰੇ ਫੁਰਤੀ ਤੇ ਤਾਜ਼ਗੀ ਮਹਿਸੂਸ ਕਰਦੇ ਹੋ। ਨੰਬਰ ਚਾਰ, ਜਦੋਂ ਤੁਸੀਂ ਸਾਰੇ ਦਿਨ ਦੀਆਂ ਚਿੰਤਾਵਾਂ ਤੇ ਸੰਘਰਸ਼ਾਂ ਦੇ ਕਾਰਨ ਸੰਤਾਪ ਵਿੱਚ ਹੋਵੋ, ਤਾਂ ਆਪਣੇ ਦਿਮਾਗ ਨੂੰ ਸ਼ਾਂਤ ਕਰ ਲਵੋ ਤੇ ਆਪਣੇ ਅਵਚੇਤਨ ਮਨ ਵਿੱਚ ਵਾਸ ਕਰਨ ਵਾਲੀ ਅਸੀਮ ਬੁੱਧੀਮੱਤਾ ਤੇ ਗਿਆਨ ਦੇ ਬਾਰੇ ਸੋਚੋ, ਜਿਹੜਾ ਤੁਹਾਨੂੰ ਜਵਾਬ ਦੇਣ ਲਈ ਤਿਆਰ ਹੈ। ਇਸ ਨਾਲ ਤੁਹਾਨੂੰ ਸ਼ਾਂਤੀ, ਸ਼ਕਤੀ ਤੇ ਆਤਮ ਵਿਸ਼ਵਾਸ ਮਿਲੇਗਾ। ਨੰਬਰ ਪੰਜ, ਨੀਂਦਰ ਮਾਨਸਿਕ ਸ਼ਾਂਤੀ ਤੇ ਸਰੀਰਕ ਸਿਹਤ ਲਈ ਲੋੜੀਂਦੀ ਹੈ। ਨੀਂਦਰ ਦੀ ਕਸਰ ਨਾਲ ਚਿੜਚਿੜਾਪਨ, ਤਣਾਅ ਤੇ ਮਾਨਸਿਕ ਵਿਕਰਤੀਆਂ ਹੋ ਸਕਦੀਆਂ ਹਨ। ਤੁਹਾਨੂੰ ਅੱਠ ਘੰਟਿਆਂ ਦੀ ਨੀਂਦਰ ਦੀ ਲੋੜ ਹੈ। ਨੰਬਰ ਛੇ, ਚਿਕਿਤਸਾ ਸ਼ੋਧਕਰਤਾਵਾਂ ਨੇ ਦੱਸਿਆ ਕਿ ਅਨੀਂਦਰਾ ਕਈ ਵਾਰ ਨਰਵਸ ਬ੍ਰੇਕਡਾਊਨ ਤੋਂ ਠੀਕ ਪਹਿਲਾਂ ਆਉਂਦੀ ਹੈ। ਨੰਬਰ ਸੱਤ, ਨੀਂਦਰ ਦੌਰਾਨ ਤੁਸੀਂ ਅਧਿਆਤਮਕ ਤੌਰ ਤੇ ਤਰੋ-ਤਾਜ਼ਾ ਹੁੰਦੇ ਹੋ। ਜੀਵਨ ਵਿੱਚ ਖੁਸ਼ੀ ਤੇ ਫੁਰਤੀ ਲਈ ਉਪਯੁਕਤ ਨੀਂਦਰ ਜ਼ਰੂਰੀ ਹੈ। ਨੰਬਰ ਅੱਠ, ਤੁਹਾਡਾ ਥੱਕਿਆ ਹੋਇਆ ਮਸਤਿਸ਼ਕ ਨੀਂਦਰ ਲਈ ਇੰਨਾ ਬੇਤਾਬ ਰਹਿੰਦਾ ਹੈ ਕਿ ਇਸ ਨੂੰ ਪਾਉਣ ਲਈ ਇਹ ਕੁਝ ਵੀ ਬਲੀ ਦੇਣ ਲਈ ਤਿਆਰ ਰਹਿੰਦਾ ਹੈ। ਕਾਰ ਚਲਾਉਣ ਸਮੇਂ ਸੌਂ ਜਾਣ ਵਾਲੇ ਲੋਕ ਇਸ ਗੱਲ ਦੀ ਗਵਾਹੀ ਦੇ ਸਕਦੇ ਹਨ। ਨੰਬਰ ਨੌ, ਨੀਂਦਰ ਦੀ ਕਸਰ ਦੇ ਸ਼ਿਕਾਰ ਕਈ ਲੋਕਾਂ ਦੀ ਯਾਦਦਾਸ਼ਤ ਕਮਜ਼ੋਰ ਹੁੰਦੀ ਹੈ ਅਤੇ ਉਹਨਾਂ ਵਿੱਚ ਸਹੀ ਤਾਲਮੇਲ ਦੀ ਕਮੀ ਰਹਿੰਦੀ ਹੈ। ਉਹ ਚਕਰਾਏ ਹੋਏ, ਦੁਚਿੱਤੇਪਣ।
ਤੇ ਇਕਾਗਰਤਾ ਰਹਿਤ ਹੁੰਦੇ ਹਨ। ਨੰਬਰ ਦਸ, ਨੀਂਦਰ ਸਲਾਹ ਲਿਆਉਂਦੀ ਹੈ। ਸੌਣ ਤੋਂ ਪਹਿਲਾਂ ਦਾਅਵਾ ਕਰੋ ਕਿ ਤੁਹਾਡੇ ਅਵਚੇਤਨ ਮਨ ਦੀ ਅਸੀਮ ਬੁੱਧੀਮੱਤਾ ਤੁਹਾਨੂੰ ਮਾਰਗਦਰਸ਼ਨ ਦੇ ਰਹੀ ਹੈ ਤੇ ਨਿਰਦੇਸ਼ਿਤ ਕਰ ਰਹੀ ਹੈ। ਫਿਰ ਉਸ ਸੰਕੇਤ ਤੇ ਨਜ਼ਰ ਰੱਖੋ ਜਿਹੜਾ ਸ਼ਾਇਦ ਜਾਗਣ ਤੇ ਤੁਹਾਨੂੰ ਮਿਲੇਗਾ। ਨੰਬਰ ਗਿਆਰਾਂ, ਆਪਣੇ ਅਵਚੇਤਨ ਤੇ ਪੂਰਾ ਭਰੋਸਾ ਕਰੋ। ਇਹ ਜਾਣ ਲਓ ਕਿ ਇਸ ਦੀ ਪ੍ਰਵਿਰਤੀ ਹਮੇਸ਼ਾ ਜੀਵਨ ਵੱਲ ਹੈ। ਕਦੇ ਕਦਾਰ ਤੁਹਾਡਾ ਅਵਚੇਤਨ ਮਨ ਰਾਤ ਦੇ ਕਿਸੇ ਬਹੁਤ ਸਪਸ਼ਟ ਸੁਪਨੇ ਵਿੱਚ ਤੁਹਾਨੂੰ ਜਵਾਬ ਦਿੰਦਾ ਹੈ। ਤੁਹਾਨੂੰ ਸੁਪਨੇ ਵਿੱਚ ਉਸੇ ਤਰ੍ਹਾਂ ਦੀ ਪਹਿਲਾਂ ਚੇਤਾਵਨੀ ਮਿਲ ਸਕਦੀ ਹੈ ਜਿਵੇਂ ਇਸ ਪੁਸਤਕ ਦੇ ਲੇਖਕ ਨੂੰ ਮਿਲੀ ਸੀ। ਨੰਬਰ ਬਾਰਾਂ, ਤੁਹਾਡਾ ਭਵਿੱਖ ਹੁਣੇ ਤੁਹਾਡੇ ਮਨ ਵਿੱਚ ਹੈ, ਜਿਸ ਦਾ ਆਧਾਰ ਤੁਹਾਡੀ ਆਦਤਨ ਸੋਚ ਤੇ ਵਿਸ਼ਵਾਸ ਹੈ। ਇਹ ਦਾਅਵਾ ਕਰੋ ਕਿ ਅਸੀਮ ਗਿਆਨ ਤੁਹਾਡੀ ਅਗਵਾਈ ਕਰ ਰਿਹਾ ਹੈ, ਮਾਰਗ ਦਰਸ਼ਨ ਕਰ ਰਿਹਾ ਹੈ ਅਤੇ ਇਹ ਵੀ ਕਿ ਤੁਹਾਨੂੰ ਵਧੀਆ ਹੀ ਮਿਲੇਗਾ ਅਤੇ ਤੁਹਾਡਾ ਭਵਿੱਖ ਅਦਭੁਤ ਹੋਵੇਗਾ। ਇਸ ਤੇ ਯਕੀਨ ਕਰੋ ਅਤੇ ਇਸ ਨੂੰ ਸਵੀਕਾਰ ਕਰੋ। ਵਧੀਆ ਤੋਂ ਵਧੀਆ ਦੀ ਆਸ ਕਰੋਗੇ ਤਾਂ ਨਿਸ਼ਚਿਤ ਤੌਰ ਤੇ ਤੁਹਾਨੂੰ ਸਭ ਤੋਂ ਵਧੀਆ ਮਿਲੇਗਾ। ਨੰਬਰ ਤੇਰਾਂ, ਜੇਕਰ ਤੁਸੀਂ ਕੋਈ ਨਾਵਲ, ਨਾਟਕ ਜਾਂ ਪੁਸਤਕ ਲਿਖ ਰਹੇ ਹੋ, ਕਿਸੇ ਅਵਿਸ਼ਕਾਰ ਉੱਤੇ ਕੰਮ ਕਰ ਰਹੇ ਹੋ, ਤਾਂ ਆਪਣੇ ਅਵਚੇਤਨ ਮਨ ਨਾਲ ਰਾਤ ਵਿੱਚ ਗੱਲ ਕਰੋ। ਹਿੰਮਤ ਨਾਲ ਦਾਅਵਾ ਕਰੋ ਕਿ ਇਸ ਦੀ ਬੁੱਧੀਮੱਤਾ, ਗਿਆਨ ਤੇ ਸ਼ਕਤੀ ਤੁਹਾਡਾ ਮਾਰਗਦਰਸ਼ਨ ਤੇ ਨਿਰਦੇਸ਼ਨ ਕਰ ਰਹੇ ਹੋ ਅਤੇ ਆਦਰਸ਼ ਨਾਟਕ, ਨਾਵਲ, ਪੁਸਤਕ ਜਾਂ ਆਦਰਸ਼ ਸਮਾਧਾਨ ਨੂੰ ਪ੍ਰਗਟ ਕਰ ਰਹੇ ਹੋ। ਜਦ ਤੁਸੀਂ ਇਸ ਤਰ੍ਹਾਂ ਨਾਲ ਪ੍ਰਾਰਥਨਾ ਕਰੋਗੇ ਤਾਂ ਚਮਤਕਾਰ ਹੋ ਜਾਣਗੇ। ਤੁਸੀਂ ਸੁਣ ਰਹੇ ਹੋ ਕਿਤਾਬ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ, ਲੇਖਕ ਡਾਕਟਰ Joseph Murphy. ਤੁਸੀਂ ਸੁਣਿਆ ਤੇਰ੍ਹਵਾਂ ਭਾਗ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।